ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦਾ ਵਲੌਗ ਸ਼ੁਰੂ ਹੈ ਜੀ ਸਵੇਰੇ ਸਵੇਰੇ। ਤੇ ਹਿੰਮਤ ਸਿੰਘ ਅੱਜ ਜਾ ਰਿਹਾ ਸਕੂਲ trip ਤੇ, ਤੇ ਜਿਹਦਾ ਕਿ ਹਿੰਮਤ ਨੂੰ ਵੀ ਨਹੀਂ ਪਤਾ। ਹਿੰਮਾ, ਹਿੰਮੇ, ਗੁੱਸੇ ਬੜਾ ਕਿ ਮੈਂ ਸਕੂਲ ਚੱਲਿਆ ਵਾਂ, ਤੇ ਪਤਾ ਇਹਨੂੰ ਵੀ ਨਹੀਂ ਹੈ ਕਿ ਮੈਂ ਸਕੂਲ trip ਤੇ ਜਾ ਰਿਹਾ। ਹਿੰਮਾ, ਹਿੰਮਕ, ਮੈਮ, ਊ, ਮੈਮ, ਹਿੰਮਕ, ਊ, ਈ। ਥੋੜਾ ਚਿਹਰੇ ਤੇ ਸਮਾਈਲ ਆ ਗਈ। ਜਾਣਾ? ਮੈਮ ਜਾਣਾ ਕਿ ਦੂਰ ਜਾਣਾ? ਕਿੱਥੇ ਜਾਣਾ? ਮੈਮ, ਮੈਮ ਜਾਣਾ ਕਿ ਦੂਰ ਜਾਣਾ? ਮੈਮ, ਹਿੰਮਕ। ਹਾਂ, ਹਾਂ, ਹਾਂ। ਨਹੀਂ, ਪੱਗ ਬੰਨ੍ਹ ਕੇ ਜਾਣਾ, ਪੱਗ ਆਂਹਦਾ ਮੇਰੀ ਪੱਗ ਹਿੱਲ ਜਾਣੀ। ਨਹੀਂ, ਨਹੀਂ। ਹੈਂ? ਨਹੀਂ ਲੱਥਦੀ, ਘੁੱਟ ਕੇ ਬੰਨ੍ਹ ਲੈ ਨਾ, ਕੋਈ ਟਾਈਟ ਬੰਨ੍ਹ ਲੈ। ਆਂਹਦਾ ਮੇਰੀ ਪੱਗ ਹਿੱਲ ਜਾਣੀ ਹੈ। ਪਹਿਲਾਂ ਚਿਹਰਾ ਵੇਖਣ ਵਾਲਾ ਸੀ, ਹੁਣ ਵੇਖ ਲਓ। ਹਾਂ, ਹਾਂ। ਕੀ? ਸ਼ੂ? ਹਾਂ, ਸ਼ੂ ਮੈਮ ਵਾਲੇ ਪਾ ਕੇ ਜਾਣੇ। ਹਾਂ। ਪੁੱਛਦਾ ਕਿ ਸ਼ੂ ਜਿਹੜੇ ਆ ਮੈਂ ਨਵੇਂ ਪਾ ਕੇ ਜਾਣੇ ਆ ਕਿ ਜਾਂ ਮੈਮ ਵਾਲੇ ਪਾ ਕੇ ਜਾਣੇ ਆ? ਹੁਣ ਪਾਪਾ ਨਾਲ ਸਲਾਹ ਕਰੂਗਾ ਤੇ। ਓਏ ਹੋਏ ਹੋਏ, ਮੈਂ ਵੀਡੀਓ ਬੰਦ ਕਰਤੀ ਤੇ ਕਹਿੰਦਾ ਵੀਡੀਓ ਬਣਾ, ਮੰਮਾ ਵੀਡੀਓ ਬਣਾਓ। ਲਓ ਜੀ, ਵੀਡੀਓ ਬਣਾ ਦਿੰਨੇ ਆ। ਹਿਮਾ, ਕੀ ਖਾਣਾ? ਕੂਕੀ ਖਾਣੀ ਕਿ ਬਰਗਰ, ਪੀਜ਼ਾ? ਕੀ ਖਾਣਾ ਵਾ? ਕੀ ਖਾਣਾ ਵਾ? ਪੀਜ਼ਾ? ਪੀਜ਼ਾ? ਓ ਵਾਓ। ਹਾਂ। ਗੈਂਡੋ, ਅੱਛਾ, ਫਰੈਂਚ ਫਰਾਈਜ਼। ਵਾਓ, ਕਿਆ ਬਾਤ। ਯੈਲੋ। ਅੱਛਾ, ਹੋਰ ਕੀ ਖਾਣਾ? ਬਲੈਕ। ਔਰੇਂਜ, ਓਹੋ, ਫੈਂਟਾ। ਕੋਲਡ ਡਰਿੰਕ ਫੈਂਟਾ। ਠੀਕ ਆ।
ਪਿਸਤੌਲ ਨਾ ਲੈ ਜਾ ਨਾਲ।
ਹਾਂ, ਆਹ ਫੜ ਲਓ, ਉਹਦੀ ਪਿਸਤੌਲ ਰੱਖ ਲਓ। ਹਿਮਾ, ਇਹਨੂੰ ਦਿਖਾ ਦਿਓ ਨਾ, ਦਿਖਾ ਕੇ ਦੱਸੋ ਵੀ ਇਹ ਨਹੀਂ ਲੈ ਕੇ। ਹਿਮਾ, ਪਾਪਾ ਦੀ ਗੱਲ ਸੁਣੋ। ਪਾਪਾ ਦੀ ਗੱਲ ਸੁਣ।
ਆ ਨਹੀਂ ਕਰਨਾ।
ਹਾਂ, ਹੋਰ ਉੱਥੇ ਤੂੰ ਨਿਆਣੇ ਡਰਾਏ ਹੋਣ ਪਿਸਤੌਲ ਨਾਲ। ਚਲ ਕੁੱਕੂ ਪੀ ਲਓ ਫਿਰ। ਹਿਮਾ, ਇਹ ਹਿਮਾ, ਲੈ, ਉੱਤੋਂ ਤਾਂ ਸਾਫ਼ ਕੀਤਾ ਨਹੀਂ ਪਹਿਲਾਂ, ਇਹ ਬਾਅਦ ਚ ਕਰੀਦਾ ਵਾ।
ਆ ਸਾਫ਼ ਤੇ ਕੀਤਾ ਨਹੀਂ।
ਓ ਭਰਾਵਾ, ਨਹੀਂ ਕਿ ਢੱਕਿਆ, ਆ ਨਹੀਂ ਰੱਖਿਆ। ਹਾਂ।
ਕੋਈ ਨਹੀਂ ਆਂਦਾ, ਕੋਈ ਨਹੀਂ। ਪਲੇਨ ਪੇਜ ਦੀ ਲੋੜ ਤੇ ਨਹੀਂ?
ਨਹੀਂ।
ਇਹ ਆਪਾਂ ਕਿਉਂ ਲਿਖਣ ਦੇ ਆ?
ਇਹ ਤਾਂ ਲਿਖਣ ਦੇ ਆ ਕਿ ਜੇ ਬੱਚਾ ਇੱਧਰ ਉੱਧਰ ਹੋ ਜੇ ਨਾ।
ਹਾਂਜੀ। ਕੁਕੀ ਨਹੀਂ ਕਰਨੀ ਅੱਜ ਮੈਂ।
ਹਾਂ, ਐਚ। ਕੀ, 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 ਕੀ?
ਬਰਗਰ ਆ।
ਹੋਰ ਠੀਕ।
ਨਾਲ ਤੁਹਾਡਾ ਮੋਬਾਈਲ ਨੰਬਰ ਦੇ ਦਿੰਦੇ ਨਾ। ਅੱਜ ਸਾਰੀਆਂ ਅਨਨੋਨ ਕਾਲਸ ਮੈਂ ਪੜ੍ਹਾਂ, ਲਿਖੀ ਦਵਾਂ। ਕਿੱਥੇ ਚੱਲੇ ਹੋ?
ਮੈਮ ਕਾ।
ਕਿੱਥੇ ਮੈਮ? ਮੈਮ ਨੂੰ ਨਹੀਂ ਦੇਣਾ, ਇੱਥੇ ਹੀ ਰੱਖਣਾ ਵੇ। ਮੈਮ ਇੱਥੇ ਹਮੁਕਾ, ਮੈਮ ਨੂੰ ਨਹੀਂ ਦੇਣਾ। ਹਾਂ।
ਠੀਕ ਹੈ ਮੱਕਾ, ਬਾਏ।
ਆ ਵਾਚ ਕਿੱਥੇ ਜੇ? ਘੜੀ ਲਾਓ। ਹੁਣ ਐਕਸਾਈਟਮੈਂਟ ਇੰਨੀ ਜ਼ਿਆਦਾ ਇਹਨੂੰ ਹੋਈ ਪਈ ਆ ਵੀ ਦੁੱਧ ਵੀ ਨਹੀਂ ਪੀਤਾ ਜਾਣ ਡਿਆ। ਤੇ ਜੇ ਹੁਣੇ ਕਹਿ ਦਿੰਦੇ ਨਾ ਵੀ ਮੈਮ ਕੋਲ ਜਾਣਾ, ਸਕੂਲ ਜਾਣਾ, ਤੇ ਫਿਰ ਆਹ ਇਹ ਪੱਗ ਹੀ ਵੱਜਣ ਦੀ ਹੋਣੀ ਵੀ। ਮੇਰੇ ਤੇ ਵੀ ਯਕੀਨ ਨਹੀਂ ਹੈਗਾ, ਮੈਂ ਠੰਡਾ ਕਰਕੇ ਦਿੱਤਾ ਤੇ ਫੇਰ ਕਰਨ ਡਿਆ। ਚਲੋ, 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 ਚਲੋ ਹਿੰਮਾ, ਵੀਰਾ ਆ ਗਿਆ, ਵੀਰਾ, ਵੀਰਾ ਆ ਗਿਆ, ਛੇਤੀ ਪੀਓ, ਫਿਨਿਸ਼ ਕਰੋ। ਬੈਗ ਨਹੀਂ ਖੜਨਾ ਅੱਜ। ਓਹੋ, ਮਨ ਮੇਂ ਲੱਡੂ ਫੂਟਾ। ਹਿੰਮਾ, ਚੱਲ, ਚਲੋ, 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 ਪਾਪਾ ਨੂੰ ਮਿਲ ਆਓ। ਚਲੋ, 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 ਚਲੋ। ਚਲੋ। ਚਲੋ, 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 ਸਿਆਣੇ ਨਾ ਬਣੋ। ਬਾਹਰੋਂ ਦੀ ਦਿਖਾਉਂਦੀ ਹਾਂ ਮੈਂ ਤੁਹਾਨੂੰ। ये देखो, गौर से देखो इस चेहरे को। ਇਹਨੂੰ ਪੁੱਛ, ਬੈਗ ਨਹੀਂ ਲਿਆ? ਖੁਸ਼ੀ ਨਹੀਂ ਚੈੱਕ ਕੀਤੀ? ਹਾਂ, ਤੁਹਾਨੂੰ ਨਹੀਂ ਪਤਾ, ਉਹਨੂੰ ਨਹੀਂ ਪਤਾ। ਟ੍ਰਿਪ ਤੇ ਚੱਲੇ ਅੱਜ।
ਮੁੱਛਾਂ ਸਾਫ਼ ਹੋ ਗਈਆਂ, ਵੇਖ ਲੈਣੀਆਂ ਸੀ। ਲਓ ਜੀ, ਬਾਏ ਬਾਏ। ਜੇ ਸਕੂਲ ਵੱਲੋਂ ਇਹਨੂੰ ਇਹਦੀਆਂ ਵੀਡੀਓਜ਼ 'ਚ ਫੋਟੋਜ਼ ਆਉਣਗੀਆਂ ਤਾਂ ਉਹ ਮੈਂ ਜ਼ਰੂਰ ਵਲੌਗ 'ਚ ਐਡ ਕਰੂੰਗੀ। ਬਾਕੀ ਕਿਹਾ ਇੰਜੋਏ ਕਰਕੇ ਆਏਗਾ ਤੇ ਵਧੀਆ ਲੱਗੇਗਾ ਉਹਨੂੰ। ਰੋਜ਼ ਦੀ ਤਰ੍ਹਾਂ ਫੇਰ ਵਲੌਗ ਦਾ ਭੁੱਲ ਗਿਆ ਚੇਤਾ।
ਚੇਤਾ। ਇਹ ਨਵੇਂ ਨਵੇਂ ਜਦੋਂ ਵਲੌਗ ਸ਼ੁਰੂ ਕਰੀਦੇ ਆ ਨਾ, ਉਦੋਂ ਰੁਝੇਵਿਆਂ ਦੇ ਵਿੱਚ ਵਲੌਗ ਚੇਤਾ ਭੁੱਲ ਜਾਂਦਾ।
ਅਸੀਂ ਸ਼ੁਰੂ ਕੀਤਾ ਸੀ, Himmat ਅੱਜ ਚੱਲ ਗਿਆ ਵਾ ਟ੍ਰਿਪ ਤੇ, ਤੇ
ਟ੍ਰਿਪ ਤੇ ਨਹੀਂ, ਇੱਕ ਛੋਟੀ ਜਿਹੀ ਪਿਕਨਿਕ ਜੀ ਲਾ ਲਓ ਤੁਸੀਂ ਇੱਕ।
ਉਹਦੇ ਲਈ ਤਾਂ ਟ੍ਰਿਪ ਹੀ ਆ, ਵਨ ਡੇ, ਮਤਲਬ ਕਿ ਸਕੂਲ ਦੇ ਟਾਈਮ ਦੇ ਵਿੱਚ ਵਿੱਚ ਉਹਨੇ ਵਾਪਸ ਆ ਜਾਣਾ।
ਹਾਂ, ਵਨ ਡੇ, ਵਨ ਡੇ ਵਾਪਸ ਆ ਜਾਣਾ।
ਤੇ ਉਸ ਤੋਂ ਬਾਅਦ ਮੈਨੂੰ ਕਲਿੱਪ ਲੈਣ ਦਾ ਯਾਦ ਭੁੱਲ ਗਿਆ। ਆਂਟੀ ਵੀ ਆ ਕੇ ਸਫਾਈ ਕਰਕੇ ਚਲ ਗਏ, ਰੋਟੀ ਵੀ ਅਸੀਂ ਖਾ ਲਈ, ਤਿਆਰ ਵੀ ਹੋ ਗਏ, ਅਸੀਂ ਵਾਪਸ ਵੀ ਆ ਗਏ। ਤੇ
ਜਦੋਂ ਵਲੌਗ ਸ਼ੁਰੂ ਹੁੰਦਾ ਨਾ ਵਲੌਗ, ਪਤਾ ਨਹੀਂ ਮੇਰੀ ਗੱਲਾਂ ਕਿੱਥੇ ਚੱਲ ਜਾਂਦੀਆਂ, ਗੱਲਾਂ ਗੱਲਾਂ ਹੀ ਨਹੀਂ ਆਉਂਦੀਆਂ ਕੋਈ।
ਤੁਸੀਂ ਮੈਨੂੰ ਟੌਂਟ ਮਾਰੋ।
ਹਾਂ,
ਇਹਨਾਂ ਦੇ ਕਹਿਣ ਦਾ ਮਤਲਬ ਕਿ ਗੱਲਾਂ ਮੈਂ ਜ਼ਿਆਦਾ ਕਰਦੀ ਆ। ਇਹ ਵੀ ਬੜੀਆਂ ਕਰਦੇ ਆ ਤੇ ਬਹੁਤ ਇਹਨਾਂ ਨੂੰ ਮੈਂ ਤਾਂ ਨਹੀਂ ਬੋਲਣ ਦਿੰਦੀ, ਇਹ ਭਾਸ਼ਣ ਬਹੁਤ ਦਿੰਦੇ ਨੇ।
ਆਪਾਂ ਉਹ ਕਿੱਥੇ ਗੱਲਾਂ ਵਾ। ਹੈਂ? ਆ ਜਾਓ, ਆ ਜਾਓ, ਅਸੀਂ ਲੰਘ ਜਾਂਦੇ ਲਾਗੋਂ।
ਹੁਣ ਅਸੀਂ ਕਿੱਥੇ ਚੱਲੇ ਆ?
ਅਸੀਂ ਚੱਲੇ ਆਂ ਬੱਸ ਸਟਾਪ,
ਕੀ ਕਰਨ ਚੱਲੇ ਆ?
ਬੱਸ ਸਟੈਂਡ, ਸੂਟ ਲੈਣ।
ਸੂਟ ਲੈਣ ਬੱਸ ਸਟੈਂਡ। ਹੁਣ ਸਾਰਿਆਂ ਕਹਿਣਾ ਬੱਸ ਸਟੈਂਡ ਸੂਟ ਲੈਣ,
ਬੱਸ ਸਟੈਂਡ ਹੁਣ ਬਸ ਇਸ ਚੀਜ਼ ਦਾ ਸਸਪੈਂਸ ਹੀ ਰਹਿਣ ਦਿਓ, ਤੁਹਾਨੂੰ ਜਾ ਕੇ ਵਿਖਾਉਂਦੇ ਆ।
ਬੱਸ ਸਟੈਂਡ ਚੱਲੇ ਆ ਸੂਟ ਲੈਣ।
ਸੂਟ ਲੈਣ ਹੁਣ ਉੱਥੇ ਤੋਂ ਸਾਰੇ ਜਣਿਆਂ ਦੇ ਮਨ ਚ ਹੋਊਗਾ ਕਿ ਸ਼ਾਇਦ ਬੱਸ ਸਟੈਂਡ ਨਵੀਂ ਕੋਈ ਦੁਕਾਨ ਖੋਲੀ ਹੋਊਗੀ, ਤੇ ਵੇਖ ਲਓ ਦੁਕਾਨ ਵੀ ਖੁੱਲੀ ਹੋ ਸਕਦੀ ਹੈ, ਨਹੀਂ ਵੀ ਹੋ ਸਕਦੀ।
ਤੇ ਹੁਣ ਨਾ ਚਲੋ ਜੁੜੇ ਰਹੋ ਵਲੌਗ ਦੇ ਨਾਲ, ਦੇਖਦੇ ਹਾਂ ਕੀ ਬਣਦਾ। ਲੋ ਗਾਇਸ, ਸੂਟ ਤੇ ਸਾਨੂੰ ਮਿਲ ਗਿਆ ਤੇ ਬੱਸ ਸਟੈਂਡ ਤੋਂ ਸੂਟ ਅਸੀਂ ਖਰੀਦ ਲਿਆ।
ਬੱਸ ਸਟੈਂਡ ਤੋਂ ਨਹੀਂ ਖਰੀਦਿਆ ਨਹੀਂ ਆ, ਇਹ ਸੂਟ ਪਾਰਸਲ ਸੀ, ਇੱਥੋਂ ਮੰਗਵਾਇਆ ਸੀ ਅਸੀਂ। ਇਹ ਉਹ
ਇੱਕ ਬੁਟੀਕ ਤੋਂ ਰੈਡੀ ਕਰਵਾਇਆ ਸੀਗਾ ਤੇ ਉਹ ਸੂਟ ਬੱਸ ਵਾਲਿਆਂ ਹੱਥ ਪਟਿਆਲੇ ਤੋਂ ਸਾਡੇ ਕੋਲ ਆ ਚੁੱਕਿਆ, ਮੇਰੇ ਹੱਥਾਂ 'ਚ ਆ ਚੁੱਕਿਆ ਤੇ ਬਹੁਤ ਸੋਹਣਾ ਤੇ ਹੈਵੀ ਸੂਟ ਹੈ।
ਪਟਿਆਲੇ ਤੋਂ ਆਇਆ।
ਤੇ ਮੇਰਾ ਨਹੀਂ ਹੈ ਪਰ ਇਹ ਬ੍ਰਾਈਡ ਦਾ, ਇਹ ਬ੍ਰਾਈਡ ਦਾ ਸੂਟ ਹੈ।
ਚਲੋ ਇੱਥੇ ਮਨ ਮੁਰਝਾ ਗਿਆ ਨਾ ਕਿ ਮੇਰਾ ਸੂਟ ਨਹੀਂ ਹੈਗਾ।
ਇਹ ਮੇਰਾ ਸੂਟ ਨਹੀਂ ਹੈ।
ਜਨਾਨੀਆਂ ਸੂਟ ਲਈ ਭਾਵੇਂ ਤੁਸੀਂ ਪਾਕਿਸਤਾਨ ਭਜਾ ਦਿਓ, ਹੈਂ,
ਪਾਕਿਸਤਾਨ ਤੁਸੀਂ ਲੈ ਕੇ ਦੇ ਦਿਓ, ਸਾਨੂੰ ਪਾਕਿਸਤਾਨ ਜਾਣ ਦੀ ਕੀ ਲੋੜ ਹੈ?
ਇਹਨਾਂ ਦਾ ਵੀਜ਼ਾ ਲੱਗਾ ਹੋਵੇ ਨਾ, ਵੀਜ਼ਾ ਲੱਗਾ ਹੋਵੇ ਪਾਕਿਸਤਾਨ ਦੇ ਵਿੱਚ, ਪਾਸਪੋਰਟ ਦੀ ਨਾ ਲੋੜ ਹੋਵੇ, ਇਹ ਤੇ ਸੂਟ ਲੈਣ ਲਈ ਪਾਕਿਸਤਾਨ ਚਲੇ ਜਾਣ।
ਤੁਸੀਂ ਅੱਜ ਮੈਨੂੰ ਦੋ ਸੂਟ ਲੈ ਕੇ ਦੋਗੇ।
ਹਾਂ ਠੀਕ ਹੈ, ਮੰਨ ਗਏ ਤੇਰੇ।
ਹਾਂਜੀ, ਚਲੋ ਜੀ, ਅੱਗੇ ਹੁਣ ਅਸੀਂ ਨੈਕਸਟ ਸਟਾਪ ਕਿੱਥੇ ਹੈ ਸਰ?
ਨੈਕਸਟ ਸਟਾਪ ਹੈਗਾ ਵਾ, ਅਸੀਂ ਇੱਥੋਂ ਚਾਹ ਪੀਣੀ ਆ ਖੋਖੇ ਤੋਂ।
ਓਕੇ, ਚਲੋ ਜੀ, ਤੁਹਾਨੂੰ ਚਾਹ ਪਿਉਨੇ ਆ। ਇਹਨਾਂ ਨੇ ਪੀਣੀ ਆ, ਮੈਂ ਹੀ ਤੇ ਪੀਣੀ ਨਹੀਂ।
ਹਾਂ ਹਾਂ ਠੀਕ ਹੈ।
ਮਿਲਦੇ ਆ। ਆਪਾਂ ਕਿੱਥੋਂ ਲੰਘ ਕੇ ਆਏ ਭਲਾ?
ਅੱਜ ਛੋਕਰਾ ਸਾਡਾ, ਹੈਂ, trip ਤੇ ਆਇਆ ਤੇ ਦੋ ਬੱਸਾਂ ਲੱਗੀਆਂ ਸੀ।
Sky jumper ਅੰਮ੍ਰਿਤਸਰ ਆ ਨਾ, ਮੁਕਟ ਹਾਊਸ।
ਮੁਕਟ ਹਾਊਸ ਦੇ ਵਿੱਚ ਲਾਲ ਸਰੋਵਰ ਦੇ ਨਾਲ ਹੀ ਆ, ਨਾਵਲਟੀ ਚੌਂਕ ਦੇ ਲਾਗੇ। ਤੇ ਉੱਥੇ ਦੋ ਬੱਸਾਂ ਲੱਗੀਆਂ ਤੇ ਸਾਨੂੰ ਵੇਖ ਵੇਖ ਕੇ ਹਾਸਾ ਆਈ ਜਾਂਦਿਆ ਵਾ ਕਿ ਉਹ ਬੱਸ ਤੇ ਅਸੀਂ ਕਦੀ ਘੱਲਿਆ ਨਹੀਂ ਆ। ਤੇ ਆਪੇ ਛੱਡ ਕੇ ਆਈਦਾ, ਆਪੇ ਲੈ ਕੇ ਆਈਦਾ ਵਾ। ਤੇ ਉਹ ਅੱਜ ਬੱਸ ਦੇ ਉੱਤੇ, ਅੱਜ sky jumper ਦੇ ਉੱਥੇ ਜੰਪ ਮਾਰਨ ਦਿਆ ਨਾ। ਪੱਗ ਉਹਨੇ ਬੰਨ੍ਹੀ ਆ।
ਸਵੇਰੇ ਕਹਿਣ ਤੇ ਡਿਆ ਸੀ ਵੀ ਮੰਮਾ ਮੇਰੀ ਪੱਗ, ਉਹਨੂੰ ਪਤਾ ਸੀ। ਤੇ ਅਸੀਂ ਉੱਥੋਂ ਲੰਘ ਕੇ ਆਏ ਆ, ਸ਼ਹਿਰ 'ਚ ਹੀ ਅਗਲਾ trip ਤੇ ਆਇਆ।
ਹਾਂ, ਤੇ ਹੁਣ ਸ਼ਹਿਰ ਘੁੰਮਣ ਦੇ ਆ।
ਚਲੋ ਜੀ।
ਤੇ ਪਹੁੰਚ ਚੱਲੇ ਆ ਚਾਹ ਪੀਣ। ਚਾਹ ਪੀਨੇ ਜਾ ਕੇ।
ਚਾਹ ਪੀਣ ਆਏ ਤੇ ਸੰਗਤਾਂ ਨੂੰ ਮਿਲ ਗਏ ਉਹਨਾਂ ਦੇ ਮਿੱਤਰ। ਨਾਲ ਹੀ ਜਾਣਾ? ਮੈਂ ਸੋਚਿਆ ਸ਼ਾਇਦ ਧੋਖਾ ਹੋ ਚੱਲਿਆ ਮੇਰੇ ਨਾਲ, ਮੈਨੂੰ ਨਾਲ ਲਿਆ ਕੇ ਤੁਹਾਡੇ ਮਿੱਤਰ ਮਿਲ ਪਏ ਆ ਨਾ।
ਨਹੀਂ, ਨਹੀਂ, ਆ ਜਾਓ।
चलो जी, हम भी साथ जाएंगे और चाय पिएंगे, कॉफी पिएंगे। ਜਿਹੜਾ ਵਲੌਗ ਵਿੱਚ ਤੁਸੀਂ ਵੇਖਿਆ ਨਾ, ਅਸੀਂ ਬੱਸ ਸਟੈਂਡ ਤੋਂ ਸੂਟ ਲੈ ਕੇ ਆਏ ਸੀ, ਜਿਹੜਾ ਉਹ ਸੂਟ ਜਿਹਦਾ ਹੈਗਾ ਸੀ ਉਹਨਾਂ ਨੂੰ ਫੜਾਉਣ ਅਸੀਂ ਜਾ ਰਹੇ ਹਾਂ ਫੇਰ ਬੱਸ ਸਟੈਂਡ। ਤੇ ਸਮੇਂ ਦਾ ਥੋੜਾ ਜਿਹਾ ਗੈਪ ਪੈ ਗਿਆ। ਸੂਟ ਅਸੀਂ ਫੜ ਕੇ ਲਿਆਏ 10 ਵਜੇ ਤੇ ਹੁਣ ਵੱਜ ਚੱਲੇ 12, ਹੁਣ ਅਸੀਂ 12 ਵਜੇ ਸੂਟ ਫੜਾਉਣ ਜਾਣ ਡੇ ਆ। ਤੇ ਜੁੜੇ ਰਹੋ ਵਲੌਗ ਦੇ ਨਾਲ, ਤੁਹਾਨੂੰ ਵੀ ਸਾਰਾ ਕੁਝ ਦਿਖਾਉਂਦੇ ਆ, ਨਾਲੇ ਸ਼ਹਿਰ ਘੁਮਾਉਂਦੇ ਆ ਸਕੂਟਰੀ ਤੇ। ਵੇਖੋ ਜੀ, ਸਹਿਣਸ਼ੀਲਤਾ ਹੀ ਨਹੀਂ ਰਹਿ ਗਈ ਦੁਨੀਆ 'ਚ। ਜੇ ਫਾਟਕ ਜੇ ਆ ਬੰਦ ਕੀਤਾ ਵਾ ਤੇ ਸਾਡੀ ਸੇਫਟੀ ਵਾਸਤੇ ਹੀ ਕੀਤਾ ਨਾ। ਤੇ ਮੇਰੇ ਨਾਲ ਵੀ ਕੁਝ ਇਹੋ ਜਿਹਾ ਇਨਸਾਨ ਆਇਆ ਕਿ ਜਿਹੜਾ ਕਹਿੰਦਾ ਕਿ ਤੁਸੀਂ ਪਿੱਛੇ ਹੋਵੋ, ਮੈਂ ਥੱਲਿਓਂ ਦੀ ਲੰਘਾਉਣੀ ਆ। ਜੇ ਉਹਨਾਂ ਫਾਟਕ ਬੰਦ ਕੀਤਾ, ਆਪਣੀ ਸੇਫਟੀ ਲਈ ਕੀਤਾ ਵਾ, ਤੇ ਕਿਉਂ ਥੱਲਿਓਂ ਦੀ ਲੰਘਾਉਣਾ ਵਾ? ਜਾਣ ਕੇ ਹੀ ਨਾ। ਆਪਾਂ ਰਿਸਕ ਨਹੀਂ ਲੈਣਾ, ਧੁੱਪੇ ਸੜਨਾ ਮਨਜ਼ੂਰ ਆ, ਪਰ ਆਪਾਂ ਰਿਸਕ ਨਹੀਂ ਲੈਣਾ। ਸਬਰ ਕੀਤਾ ਤੇ ਟ੍ਰੇਨ ਆ ਗਈ। ਹੁਣ ਵੀ ਤੇ ਖਲੋਤੇ ਨਾ, ਹੁਣ ਲੰਘ ਕੇ ਦਿਖਾਉਣ ਸਾਰੇ। ਹੁਣ ਵੀ ਤੇ ਸਾਰੇ ਖਲੋਤੇ ਹੀ ਆ ਨਾ। ਓ ਗਈ ਓ। ਹਾਂਜੀ, ਇਹ ਵੀਰ ਜੀ ਸਾਡੇ ਕੋਲ ਆਏ ਨੇ ਕੱਪੜੇ ਸੇਵਾ ਵਿੱਚ ਦੇਣ ਵਾਸਤੇ ਕਿ ਜਿਨ੍ਹਾਂ ਨੂੰ ਲੋੜ ਹੈਗੀ, ਨੀਡੀ ਪਰਸਨ ਜਿਹੜੇ ਨੇ, ਉਹਨਾਂ ਵਾਸਤੇ ਕੱਪੜੇ ਦੇਣ ਆਏ ਨੇ, ਆਪਣੇ ਸੇਵਾ ਕਰਨ ਆਏ ਨੇ। ਤੇ ਵੀਰ ਜੀ, ਤੁਹਾਨੂੰ ਕਿਵੇਂ ਖਿਆਲ ਆਇਆ ਮਨ ਵਿੱਚ ਜਾਂ ਕਿਵੇਂ ਦਿਲ ਕੀਤਾ ਕਿ ਆਪਾਂ ਇਹ ਕੰਮ?
ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਕਹਿਣ ਦਾ ਭਾਵ ਇਹ ਸੀ ਕਿ ਦੇਖੋ, ਅਸੀਂ ਵੀ ਤੇ ਆਪਣਾ ਸਰੀਰ ਢੱਕਦੇ ਹੀ ਹਾਂ। ਜੇ ਅਸੀਂ ਆਪਣਾ ਸਰੀਰ ਢੱਕਦੇ ਹਾਂ, ਸਾਡੇ ਕੋਲ ਕੱਪੜੇ ਪਏ ਹੁੰਦੇ, ਆਪਾਂ ਯੂਜ਼ ਨਹੀਂ ਕਰ ਸਕਦੇ, ਤੇ ਇਹ ਅਸੀਂ ਕਿਸੇ ਨੂੰ ਦਈਏ ਤੇ ਉਹਨਾਂ ਦਾ ਸਰੀਰ ਢੱਕਿਆ ਜਾਵੇ, ਤਾਂ ਢੱਕਿਆ ਜਾ ਸਕੇ, ਤਾਂ ਕਿ ਉਹਨਾਂ ਨੇ ਆਉਣ ਵਾਲੇ ਸਮੇਂ ਵਿੱਚ ਯੂਜ਼ ਕਰ ਸਕਣ। ਕਿਉਂਕਿ ਦੁਨੀਆ ਹੈ, ਕਈ ਕਈ ਥਾਵਾਂ ਤੇ ਕਈ ਕਈ ਚੀਜ਼ਾਂ ਦੀ ਲੋੜ ਪੈਂਦੀ ਆ। ਅਸੀਂ ਕਿਸੇ ਨਾ ਕਿਸੇ ਬਹਾਨੇ, ਕਿਸੇ ਨਾ ਕਿਸੇ ਤਰੀਕੇ ਬਣ ਕੇ ਉਹਨਾਂ ਦੀ ਆਸ ਤੇ ਮੁਰਾਦਾਂ ਕਰਕੇ ਇਹ ਚੀਜ਼ ਪੂਰੀ ਕਰ ਸਕੀਏ।
ਬਿਲਕੁਲ, ਬਿਲਕੁਲ। ਤੇ ਤੁਸੀਂ ਬਾਕੀਆਂ ਨੂੰ ਜਿਹੜੇ ਤੁਹਾਨੂੰ ਵੇਖ ਰਹੇ ਉਹਨਾਂ ਨੂੰ ਕੀ ਇਹ ਮੈਸੇਜ ਦੇਣਾ ਚਾਹੋਗੇ?
ਮੈਸੇਜ ਇਹੀ ਦੇਣਾ ਚਾਹਾਂਗੇ, ਦੇਖੋ ਜੀ, ਚਲੋ ਅਸੀਂ ਸਾਰੇ ਸੈਲਰੀ ਦਸਵੰਧ, ਚਲੋ ਡਿਪੈਂਡ ਕਰਦਾ ਕੋਈ ਕੱਢਦਾ ਕਿ ਨਹੀਂ ਕੱਢਦਾ। ਅਸੀਂ ਦਸਵੰਧ ਦੇ ਤੌਰ ਦੇ ਉੱਤੇ ਵੀ ਗੁਰੂ ਘਰ ਸੇਵਾ ਕਰਦੇ ਹੀ ਹਾਂ।
ਅਸੀਂ ਇਦਾਂ ਹੀ ਜੇ ਲੋੜਵੰਦ ਇਨਸਾਨਾਂ ਦੀ ਸੇਵਾ ਕਰੀਏ ਤਾਂ ਕਿ ਸਾਨੂੰ ਗੁਰੂ ਮਹਾਰਾਜ ਕਿਰਪਾ ਬਖਸ਼ਣ।
ਉਹੀ ਕਿ ਸੇਵਾ ਕਿਸੇ ਵੀ ਤਰ੍ਹਾਂ ਦੀ ਕਰੋ, ਕਰੋ ਜ਼ਰੂਰ। ਜ਼ਰੂਰੀ ਨਹੀਂ ਹੈ ਕਿ ਤੁਸੀਂ ਪੈਸਿਆਂ ਦੀ ਸੇਵਾ ਹੀ ਕਰਨੀ ਆ, ਤੁਸੀਂ ਕੱਪੜਿਆਂ ਦੀ ਕਰ ਸਕਦੇ ਹੋ, ਗਰੋਸਰੀ ਦੀ ਕਰ ਸਕਦੇ ਹੋ, ਕਿਉਂਕਿ ਬੜੇ ਐਵੇਂ ਦੇ ਪਰਿਵਾਰ ਬੈਠੇ ਨੇ ਕਿ ਜਿਨ੍ਹਾਂ ਨੂੰ ਬੜੀਆਂ ਤਰੀਕਿਆਂ ਦੀ ਲੋੜਾਂ ਨੇ। ਤੇ ਬਹੁਤ ਬਹੁਤ ਧੰਨਵਾਦ ਵੀਰ ਜੀ, ਤੁਸੀਂ ਸੇਵਾ ਵਿੱਚ ਹਿੱਸਾ ਪਾਇਆ, ਸੇਵਾ ਦੇ ਹਿੱਸੇਦਾਰ ਬਣੇ ਹੋ, ਮੈਂਬਰ ਬਣੇ ਹੋ, ਤੇ ਮਹਾਰਾਜ ਤੁਹਾਨੂੰ ਤਰੱਕੀ ਦੇਵੇ ਤੇ ਤੁਸੀਂ ਆਉਣ ਵਾਲੇ ਟਾਈਮ ਵਿੱਚ ਵੀ ਸਾਡੇ ਨਾਲ ਜੁੜੇ ਰਹੋ। ਧੰਨਵਾਦ।
ਧੰਨਵਾਦ ਜੀ।
ਵਾਹਿਗੁਰੂ ਜੀ ਕੀ ਫਤਿਹ।
ਆ ਕਿੱਥੇ ਬਿਠਾਇਆ ਜੇ? ਸਾਰਾ ਗਿੱਲਾ ਹੋਇਆ, ਸਾਰੀ ਸੀਟ ਗਿੱਲੀ ਕਰ ਦੇਣੀ। ਪੱਗ ਚੈੱਕ ਕਰੋ ਇਹਦੀ ਪੱਗ। ਇਹ ਮੈਂ ਕਿੱਥੇ ਗਿਆ ਹਾਂ? ਕਿੱਥੇ? ਹੈਂ? ਖਾਧਾ ਏ? ਕੀ? ਮੈਮ ਖਾਧਾ ਏ? ਹੋਰ ਕੀ ਕੀਤਾ? ਹੋਰ ਕੀ ਕੀਤਾ? ਆ ਤੇ ਉੱਤੇ ਬਹਿ ਜਾ, ਉੱਤੇ, ਇੱਥੇ ਬਹਿ ਜਾ। ਇਹ ਕੱਪੜੇ ਵੇਖੋ ਤੁਸੀਂ। ਬਚਪਨ ਮੈਨੂੰ ਆਪਣਾ ਚੇਤੇ ਆ ਗਿਆ ਸਾਰਾ ਹੁਣ। ਕੋਈ ਗੱਲ ਨਹੀਂ, ਇਹ 'ਚ ਕਿਹੜੀ ਗੱਲ ਆ? ਕੀ ਨਾ ਗਿੱਲਾ ਹੋ ਗਿਆ। ਏਸੀ ਲਾਉਣਾ, ਏਸੀ? ਏਸੀ ਲਾਉਣਾ? ਨਾ ਠੰਡ ਪੁੱਤ, ਬੁਖਾਰ ਚੜ੍ਹ ਜਾਣਾ। ਪੱਗ ਦੇਖੋ, ਪੱਗ। ਆ ਕੀ ਆ? ਨਾ ਕੁੜੀ ਆ, ਇਹ ਥੋੜ੍ਹੀ ਕਰਨਾ। ਹੈਂ? ਗਮ ਥੋੜ੍ਹੀ ਲਾਉਣਾ। ਗਮ ਲਾਉਣਾ ਤਾਂ ਮੈਂ ਹੱਥ ਸੇਕਣੇ ਆ।